ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਰਾਜ ਸਭਾ ਮੈਂਬਰ ਹੁਣ ਬਣਾਇਆ, ਉਹ ਹਜ਼ਾਰਾਂ ਕਰੋੜਾਂ ਦਾ ਮਾਲਕ। ਜਿਹੜਾ ਲੁਧਿਆਣੇ ਤੋਂ ਸੰਜੀਵ ਅਰੋੜਾ 5-6 ਮਹੀਨੇ ਪਹਿਲਾਂ ਬਣਾਇਆ ਐਮਐਲਏ, ਉਹ ਸੈਂਕੜੇ ਕਰੋੜਾਂ ਦਾ ਮਾਲਕ। ਤੇ ਕਰੋੜਪਤੀ ਤੇ ਖਰਬਪਤੀ ਜਿਹੜੀ ਪਾਰਟੀ ਦੇ ਰਾਜ ਸਭਾ ਮੈਂਬਰ ਤੇ ਮੰਤਰੀ ਨੇ, ਉਹ ਆਮ ਆਦਮੀ ਪਾਰਟੀ ਕਿਹੜੇ ਹਿਸਾਬ ਨਾਲ ਹੈ? ਔਰ ਦੂਜੀਆਂ ਪਾਰਟੀਆਂ 'ਚ ਫਿਰ ਵੱਖਰਾ ਕੀ ਆ? ਵਿਰਲਾ ਵਾਂਝਾ ਬੰਦਾ ਤਾਂ ਉਹਨਾਂ ਦੇ ਵਿੱਚ ਵੀ ਵਿਖਾਵੇ ਵਾਸਤੇ, ਡੰਮੀ ਵਾਸਤੇ, ਪ੍ਰਦਰਸ਼ਨੀ ਵਾਸਤੇ ਉਹ ਆਮ ਰੱਖ ਲੈਂਦੇ ਨੇ। ਐਵੇਂ ਇਹ ਸਭ ਕੁਝ ਪਿੱਛੇ ਕਾਰਪੋਰੇਟ ਘਰਾਣੇ ਨੇ। ਔਰ ਜਿਹੜੀ ਫੰਡਿੰਗ ਆ ਮੌੜ ਸਾਹਿਬ, ਚੋਣਾਂ ਦੇ ਵਿੱਚ ਪੈਸਾ ਚਾਹੀਦਾ, ਗਰੀਬ ਜਨਤਾ ਦੀਆਂ, ਬੇਰੁਜ਼ਗਾਰਾਂ ਦੀਆਂ, ਤੰਗ ਲੋਕਾਂ ਦੀਆਂ ਵੋਟਾਂ ਨੂੰ ਖਰੀਦਣ ਦੇ ਲਈ ਪੈਸਾ ਚਾਹੀਦਾ। ਔਰ ਉਹ ਪੈਸਾ ਕਿੱਥੋਂ ਆਊਗਾ? ਉਹ ਪੈਸਾ ਕਾਰਪੋਰੇਟਾਂ ਤੋਂ, ਤਸਕਰਾਂ ਤੋਂ, ਗਲਤ ਕੰਮ ਕਰਨ ਵਾਲਿਆਂ ਕੋਲ ਹੀ ਜਮ੍ਹਾਂ ਹੋਇਆ। ਇੱਕ ਨੰਬਰ ਦੀ ਸੱਚੀ ਸੁੱਚੀ ਕਿਰਤ ਕਰਨ ਵਾਲਾ ਜਿਹੜਾ ਮੌੜ ਸਾਹਿਬ ਬੰਦਾ, ਤੁਸੀਂ ਕਰਦੇ ਹੀ ਹੋ ਸੱਚੀ ਸੁੱਚੀ ਕਿਰਤ, ਤੁਹਾਡੇ ਦਾਦੇ ਨੇ ਕੀਤੀ, ਤੁਹਾਡੇ ਬਾਪ ਨੇ ਕੀਤੀ, ਮੇਰੇ ਦਾਦੇ ਬਾਪ ਨੇ ਕੀਤੀ, ਸਾਰੇ ਕਰਦੇ ਆ। ਆਪਣੇ ਕੋਲ ਤਾਂ ਸਾਲਾ 10,000 ਨਹੀਂ ਵੀ ਕਿਸੇ ਨੂੰ ਫੰਡ ਦੇ ਦਈਏ। ਕੀ ਸਾਡੇ ਮਾਂ ਪਿਓ, ਪਿਓ ਦਾਦੇ ਵਿਹਲੇ ਹੀ ਬੈਠੇ ਰਹੇ?